ਬਹੁਜਨ ਮੁਕਤੀ ਵੱਲੋਂ ਪਾਰਟੀ ਵੱਲੋਂ ਪੰਜਾਬ ਦਾ ਉਪ ਪ੍ਰਧਾਨ।
ਅੱਜ ਡੀਸੀ ਦਫ਼ਤਰ ਆਏ ਹੋ, ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਮੰਗ ਪੱਤਰ ਦੇਣ ਵਾਸਤੇ ਆਏ ਹਾਂ, ਜੋ ਸਾਡੇ ਵੱਡੇ ਵੀਰ ਜੀ ਲక్ష్ਮਣ ਜੀ ਨੇ ਤੁਹਾਨੂੰ ਦੱਸ ਦਿੱਤਾ ਆ ਕਿ ਇਹ ਮਸ਼ੀਨਾਂ ਜਿਹੜੀਆਂ ਤੇ ਨਹੀਂ ਵੋਟ ਪੈਣੀ ਚਾਹੀਦੀ, ਕਿਉਂਕਿ ਉਹ ਚੋਰੀ ਮਸ਼ੀਨਾਂ ਆ, ਗਲਤ ਜਾਂਦੀ ਆ। ਅਸੀਂ ਕਹਿੰਦੇ ਬੈਲਟ ਪੇਪਰ ਤੇ ਵੋਟ ਹੋਵੇ।
ਅੱਜ ਮੰਗ ਪੱਤਰ ਹੈਗਾ ਜਿਹੜਾ ਅਸੀਂ ਚਾਹੁੰਦੇ ਹਾਂ ਕਿ ਬੈਲਟ ਪੇਪਰ ਨਾਲ ਵੋਟ ਹੋਣ, ਇਵੀਐਮ ਮਸ਼ੀਨਾਂ ਨਾਲ ਨਾ ਹੋਣ, ਕਿਉਂਕਿ ਇਹ 'ਚ ਬੜੀ ਗੜਬੜੇਸ਼ਨ ਹੇਰਾਫੇਰੀਆਂ ਹੋ ਰਹੀਆਂ। ਲੇਕਿਨ ਜਿਹੜਾ ਮੋਦੀ ਆ, ਤਾਨਾਸ਼ਾਹੀ ਰਾਜ ਆ, ਉਹ ਇਵੀਐਮ ਮਸ਼ੀਨਾਂ ਨਾਲ ਹੀ ਕਰਾਉਣਾ ਚਾਹੁੰਦਾ। ਵੇਖੋ ਜੀ, ਉਹ ਕਹਿੰਦਾ ਅਬ ਕੀ ਬਾਰ 400 ਪਾਰ। ਉਹਨੂੰ ਕਿੱਦਾਂ ਪਤਾ ਲੱਗ ਗਿਆ ਕਿ 400 ਪਾਰ ਹੋ ਜਾਣਾ? ਆਲਰੇਡੀ ਉਹ ਹੇਰਾਫੇਰੀ ਕਰਦਾ ਅਤੇ ਦਾਅਵੇ ਕਰਦਾ ਪਿਆ ਨਾ। ਇਸ ਲਈ ਅਸੀਂ ਬੈਲਟ ਪੇਪਰ 'ਤੇ ਵੋਟਾਂ ਚਾਹੁੰਦੇ ਹਾਂ। ਜੇ ਇਲੈਕਸ਼ਨ ਕਮਿਸ਼ਨ ਨੇ ਨਾ ਕਰਵਾਏ ਤਾਂ ਅਸੀਂ ਇਹਨੂੰ ਤੋੜਨ ਤੱਕ ਵੀ ਜਾਵਾਂਗੇ। ਅਸੀਂ ਔਨ the spot ਬਿਆਨ ਦੇ ਰਹੇ ਹਾਂ, ਮਸ਼ੀਨਾਂ ਨਹੀਂ ਚੱਲਣ ਦਾਂਗੇ। ਲੋਕਤੰਤਰ ਦੇਸ਼ ਆ, ਲੋਕਤੰਤਰ ਲੋਕਾਂ ਦੇ ਵੋਟ ਦੀ ਚੋਰੀ ਨਹੀਂ ਹੋਣੀ ਚਾਹੀਦੀ। ਮੈਂ ਇੰਨੀ ਹੀ ਗੱਲ ਕਰਦਾ, ਆਪਣੀ ਗੱਲ ਸਮਾਪਤ ਕਰਦਾ। ਜੈ ਭੀਮ, ਜੈ ਭਾਰਤ, ਜੈ ਮੂਲ ਨਿਵਾਸੀ।
ਅਸੀਂ ਇਵੀਐਮ ਬਾਰੇ ਮੰਗ ਪੱਤਰ ਦੇਣ ਆਏ ਸਾਂ ਵੀ ਜਿਹੜਾ ਮਸ਼ੀਨ ਬੰਦ ਕਰਕੇ ਤੇ ਬੈਲਟ ਪੇਪਰ ਤੇ ਵੋਟਾਂ ਹੋਣ, ਉਹਨਾਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਸੀ ਅਸੀਂ।
ਪਹਿਲਾਂ ਵੀ ਕਾਫੀ ਵਾਰੀ ਮੰਗ ਪੱਤਰ ਦਿੱਤੇ ਗਏ, ਪਰ ਤੁਹਾਨੂੰ ਲੱਗਦਾ ਤੁਹਾਡੇ ਮੰਗ ਪੱਤਰ ਨਾਲ ਕੋਈ ਹੋਏਗਾ ਕੰਮ?
ਚਾਰ ਵਾਰੀ ਦੇ ਚੁੱਕੇ ਹਾਂ ਜੀ ਅਸੀਂ। ਕੋਸ਼ਿਸ਼ ਜਾਰੀ ਆ ਜੀ, ਜੰਗ ਜਾਰੀ ਆ। ਜੇ ਅਫਸਰ ਸਾਹਿਬਾਨ ਸਾਡੀ ਸੁਣ ਲੈਣ ਤਾਂ ਸਾਰੇ ਦੇਸ਼ ਦਾ ਭਲਾ ਜੀ ਇਹਦੇ ਵਿੱਚ। ਸਾਡਾ ਇਕੱਲਿਆਂ ਦਾ ਭਲਾ ਨਹੀਂ ਹੈ, ਸਾਰੇ ਦੇਸ਼ ਦਾ ਭਲਾ ਹੈ। ਸਾਰੇ ਦੇਸ਼ ਨਾਲ ਧੋਖਾ ਕਰ ਰਿਹਾ।
ਤੇ ਇੱਕ ਲక్ష్ਮਣ ਸਿੰਘ ਜੀ, ਤੁਹਾਨੂੰ ਇੱਕ ਲੋਕ ਸਭਾ ਵੱਲੋਂ ਸੀਟ ਮਿਲੀ ਗਈ ਹੈ, ਕਿਹੜੀ ਪਾਰਟੀ ਵੱਲੋਂ ਮਿਲੀ ਗਈ ਹੈ?
ਮੈਨੂੰ ਐਮਪੀ ਦੀ ਟਿਕਟ ਮਿਲੀ ਹੈ ਜੀ ਬਹੁਜਨ ਮੁਕਤੀ ਪਾਰਟੀ ਵੱਲੋਂ। ਵੈਸੇ ਤੇ ਸਾਡਾ ਸੋਸ਼ਲ ਅਲਾਇੰਸ ਬਣ ਗਿਆ 11 ਪਾਰਟੀਆਂ ਦਾ, ਸਾਨੂੰ ਸੋਸ਼ਲ ਅਲਾਇੰਸ ਨੇ ਟਿਕਟ ਦਿੱਤੀ ਆ। ਵੈਸੇ ਮੈਂ ਜਿਹੜੀ ਪਾਰਟੀ ਨਾਲ ਰਿਲੇਟਡ ਆ, ਬਹੁਜਨ ਮੁਕਤੀ ਪਾਰਟੀ 'ਚ ਰਿਲੇਟਡ ਆ ਜੀ ਮੈਂ।
ਕਿੱਥੋਂ ਟਿਕਟ ਮਿਲੀ ਹੈ ਜੀ?
ਅੰਮ੍ਰਿਤਸਰ ਜ਼ਿਲ੍ਹੇ ਤੋਂ ਜੀ।
ਮੋਟੀਵੇਸ਼ਨ ਕੀ ਹੋਏਗਾ ਤੁਹਾਡਾ?
ਮੋਟੀਵੇਸ਼ਨ ਮੈਂ ਜੀ ਸਭ ਤੋਂ ਪਹਿਲਾਂ ਮਹਾਰਾਜ ਸੰਗਤ 'ਚ ਵਿਚਰਾਂਗੇ ਜੀ, ਤੇ ਜੇ ਸੰਗਤ ਸਿਹਰਾ ਪਾ ਦੂਗੀ, ਜਿਤਾ ਦੂਗੀ, ਤੇ ਮੇਰਾ ਟੀਚਾ ਇਹ ਆ ਵੀ ਮੈਂ ਇਕੱਲੇ ਇਕੱਲੇ ਹਲਕੇ ਦੇ ਇਕੱਲੇ ਇਕੱਲੇ ਪਿੰਡ 'ਚ ਜਾ ਕੇ ਲੋਕਾਂ 'ਚ ਬਹਿ ਕੇ ਉਹਨਾਂ ਦੀਆਂ ਮੁਸ਼ਕਲਾਂ ਸੁਣੂ ਤੇ ਉਹਨਾਂ ਦਾ ਫੈਸਲਾ ਫਿਰ ਕਰੂੰਗਾ ਕਿ ਇੱਦਾਂ ਉੱਤੇ ਬਹਿ ਕੇ ਲੋਕਾਂ ਦੀਆਂ ਮੁਸ਼ਕਲਾਂ ਨਹੀਂ ਸੁਣੀਆਂ ਜਾਣੀਆਂ, ਕਿਉਂਕਿ ਇਲਾਕਾ ਬਹੁਤ ਤਗੜਾ ਹੈ। ਇਕੱਲੇ ਇਕੱਲੇ ਪਿੰਡ 'ਚ, ਇਕੱਲੇ ਇਕੱਲੇ ਇਲਾਕੇ 'ਚ ਜਾ ਕੇ ਮੈਂ ਉਹਨਾਂ ਦੀਆਂ ਮੁਸ਼ਕਲਾਂ ਸੁਣਾਂ ਤੇ ਉਹਨਾਂ ਦਾ ਹੱਲ ਕਰਾਂ, ਮੇਰਾ ਟੀਚਾ ਇਹ ਆ।
ਹਰ ਇੱਕ ਪਾਰਟੀ ਇਲੈਕਸ਼ਨ ਤੋਂ ਪਹਿਲਾਂ ਇਹ ਵੱਡੇ ਵੱਡੇ ਦਾਅਵੇ ਕਰਦੀ ਹੈ, ਤੁਹਾਡੇ ਵੱਲੋਂ ਵੀ ਕੋਈ ਮੋਟੀਵੇਸ਼ਨ ਜਾਂ ਵੈਰੀਫਿਕੇਸ਼ਨ?
ਮੈਂ ਜੋ ਵੀ ਕਰੂੰਗਾ, ਮੈਂ 100 ਰੁਪਈਏ ਦੇ ਸਟਾਂਪ 'ਤੇ ਲਿਖ ਕੇ, ਠੀਕ ਹੈ, ਮੈਂ ਉਹ ਚੀਜ਼ ਕਰੂੰਗਾ ਪੂਰੀ। ਜੇ ਮੈਂ ਨਾ ਕਰਾਂ ਤੇ ਮੈਨੂੰ ਉਸੇ ਵੇਲੇ ਮੈਂ ਆਪਣਾ ਅਸਤੀਫਾ ਲਿਖ ਕੇ ਔਨ the support ਦਊਂਗਾ ਜੀ।
ਅੰਮ੍ਰਿਤਸਰ ਦੇ ਸ਼ਹਿਰ ਵਾਸੀਆਂ ਨੂੰ ਕੀ ਅਪੀਲ?
ਅੰਮ੍ਰਿਤਸਰ ਦੇ ਸ਼ਹਿਰ ਵਾਸੀਆਂ ਨੂੰ ਮੇਰੀ ਇਹੀ ਬੇਨਤੀ ਆ ਵੀ ਸਾਨੂੰ ਕਾਮਯਾਬ ਕਰਨ, ਕਿਉਂਕਿ ਗਰੀਬ ਤਬਕੇ ਦੀ ਪਾਰਟੀ ਆ ਸਾਡੀ। ਸਾਨੂੰ ਬਹੁਤੇ ਨੋਟਾਂ ਵਾਲੇ ਜਿਹੜੇ ਆ ਉਹ ਸਾਨੂੰ ਖਲੋਣ ਨਹੀਂ ਦਿੰਦੇ, ਤੇ ਜੇ ਜਨਤਾ ਸਾਨੂੰ ਸਿਹਰਾ ਪਾ ਦੇ ਤਾਂ ਅਸੀਂ ਜਨਤਾ ਦੇ ਹੀ ਸੇਵਾਦਾਰ ਆ। ਪਹਿਲੇ ਵੀ ਸੇਵਾਦਾਰ ਸੀ, ਗਾਂਹ ਵੀ ਸੇਵਾਦਾਰ ਰਵਾਂਗੇ ਜੀ।